ਤੀਸਰਾ ਮਹੀਨਾ ਦੋ ਹਜ਼ਾਰ ਪੱਚੀ, ਸੋਮਵਾਰ, ਟਰੈਕਟਰ ਮੰਡੀ ਬਰਨਾਲਾ। ਜਿਹੜੇ ਵੀ ਚੈਨਲ ਤੇ ਨਵੇਂ ਜੁੜਿਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੁਹਾਨੂੰ ਬਾਈ ਦਿਖਾਉਣੇ ਆ ਟਰੈਕਟਰਾਂ ਦੇ ਮਾਡਲ ਤੇ ਭਾਅ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਆਜੋ ਜੀ ਫਿਰ। ਸੱਠ ਦਾ ਫਾਰਮ ਟਰੈਕ ਜੀ, ਟਾਇਰ ਚਾਰੇ ਹੈਗੇ ਪੰਜਾਹ ਪੈਸੇ ਜੀ, ਨੌਨ ਪਾਵਰ ਹੈ ਜੀ, ਅਠਾਨਵੇਂ ਮਾਡਲ ਹੈ, ਇੱਕ ਲੱਖ ਪਚਾਨਵੇਂ ਹਜ਼ਾਰ ਬਾਈ ਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਡੀ ਆਈ ਸੱਠ ਸਿਕੰਦਰਾ। ਟਾਇਰਾਂ ਦੀ ਕੰਡੀਸ਼ਨ ਦੇਖ ਲਓ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ, ਗੁੱਡੀਅਰ ਦੇ ਟਾਇਰ ਨੇ ਜੀ। ਸਾਈਡ ਗੇਅਰ ਆ, ਪਾਵਰ ਸਟੀਅਰਿੰਗ ਜੀ, ਤਿੰਨ ਸਪੀਡ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਦੋ ਹਜ਼ਾਰ ਵੀਹ ਮਾਡਲ ਆ ਟਰੈਕਟਰ ਬਾਈ, ਛੇ ਲੱਖ ਪੱਚੀ ਹਜ਼ਾਰ ਬਾਈ ਦਾ ਰੇਟ ਹੈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਾਈ। ਨਾਲ ਖੜਾ ਜੀ ਮਹਿੰਦਰਾ ਨੋਵੋ ਛੇ ਸੌ ਪਚਵੰਜਾ D I four W four by four, hood ਵਾਲੀ ਛਤਰੀ ਲੱਗੀ ਹੋਈ ਹੈ ਜੀ। Side gear, power steering, Apollo ਦੇ ਟਾਇਰ ਨੇ, ਟਾਇਰ ਚਾਰੇ ਬਿਲਕੁਲ ਨਵੇਂ ਨੇ। ਪਿਛਲੇ ਟਾਇਰ ਨੇ ਜਿਹਦੇ ਸੋਲਾਂ ਨੌ ਅਠਾਈ ਦੇ ਜੀ, ਮੂਹਰਲੇ ਨੌ ਪੰਜ ਚੌਵੀ ਦੇ ਨੇ ਜੀ। ਵਧੀਆ ਹੈਵੀ ਵੇਟ ਲੱਗੇ ਹੋਏ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਤਿੰਨ ਫੋਰ ਸਪੀਡ ਆ ਜੀ। ਬਾਈ ਮਾਡਲ ਟਰੈਕਟਰ ਬਈ ਇਹ, ਬਾਈ ਮਾਡਲ, ਪੰਜਾਬ ਨੰਬਰ, ਦਸ ਲੱਖ ਪੱਚੀ ਹਜ਼ਾਰ ਰੁਪਏ ਬਈ ਇਹਦਾ ਰੇਟ ਹੈ। ਨਾਲ ਖੜਾ ਜੀ ਫੋਰਡ ਨਿਊ ਹਾਲੈਂਡ ਛੱਤੀ ਤੀਹ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪੰਜਾਬ ਨੰਬਰ ਹੈ ਜੀ, ਪੀ ਬੀ ਤੇਰਾਂ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ, ਗੁੱਡੀਅਰ ਦੇ ਟਾਇਰ ਨੇ ਜੀ। ਪਾਵਰ ਸਟੀਅਰਿੰਗ, ਸੈਂਟਰ ਗੇਅਰ, ਛੱਤੀ ਤੀਹ ਜੀ। ਇਹ ਹੈ ਤਿੰਨ ਮਾਡਲ ਟਰੈਕਟਰ, ਤਿੰਨ ਲੱਖ ਪੱਚੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਟੈਂਡਰਡ ਚਾਰ ਸੌ ਸੱਠ multi P D O, double clutch, power steering, centre gear, double distributor ਲੱਗਿਆ ਹੋਇਆ ਜੀ। ਟਾਇਰ ਬਿਲਕੁਲ ਨਵੇਂ ਨੇ ਚਾਰੇ, ਪਿਛਲੇ ਟਾਇਰ ਸਤਾਰਾਂ ਨੌ ਅਠਾਈ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ ਜੀ। ਸਟੈਂਡਰਡ ਡੀ ਆਈ ਚਾਰ ਸੌ ਸੱਠ, ਇਹ ਹੈ ਜੀ ਤੇਈ ਮਾਡਲ ਟਰੈਕਟਰ, ਤੇਈ ਮਾਡਲ ਹੈ ਜੀ, ਪੰਜ ਲੱਖ ਤੀਹ ਹਜ਼ਾਰ ਇਹਦਾ ਰੇਟ ਹੈ ਜੀ, ਕੱਟਵੇਂ ਹਿੱਸੇ 'ਚ ਆ। ਦੇਖੋ, ਸਟੈਂਡਰਡ ਚਾਰ ਸੌ ਸੱਠ, ਪੰਜਾਬ ਨੰਬਰ ਹੈ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਛੇ ਸੌ ਪੰਜ D I ਜੀ, power steering, side gear, double distributor ਲੱਗਿਆ ਹੋਇਆ ਜੀ। ਜੇਕੇ ਦੇ ਟਾਇਰ ਨੇ, ਪਿਛਲੇ ਟਾਇਰ ਸੋਲਾਂ ਨੌ ਅਠਾਈ ਦੇ ਨੇ ਜੀ, ਮੂਹਰਲੇ ਸੱਤ ਪੰਜਾਹ ਸੋਲਾਂ ਦੇ ਨੇ, ਮੂਹਰਲੇ ਐਮ ਆਰ ਐਫ ਦੇ ਨੇ ਜੀ। ਪੰਜਾਬ ਨੰਬਰ ਹੈ ਜੀ। ਉੱਨੀ ਮਾਡਲ ਟਰੈਕਟਰ ਹੈ ਜੀ, ਪੰਜ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, five star, reverse P T O, power steering, centre gear, double distributor ਲੱਗਿਆ ਹੋਇਆ ਜੀ। ਗੁੱਡੀਅਰ ਦੇ ਟਾਇਰ ਟਾਇਰ ਹੈਗੇ ਪੰਜਾਹ ਪੈਸੇ। ਇਹ ਜੀ ਉੱਨੀ ਮਾਡਲ ਟਰੈਕਟਰ, ਪੰਜ ਲੱਖ ਪਚਾਨਵੇਂ ਹਜ਼ਾਰ ਇਹਦਾ ਰੇਟ ਹੈ ਜੀ, ਪੰਜਾਬ ਨੰਬਰ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, F E five star, reverse P T O, power steering ਜੀ, ਸੈਂਟਰ ਗੇਅਰ, ਹੁੱਡ ਵਾਲੀ ਛਤਰੀ ਲੱਗੀ ਹੋਈ ਜੀ, ਐਂਪ ਲੱਗਿਆ ਹੋਇਆ। ਪੰਜਾਬ ਨੰਬਰ ਟਰੈਕਟਰ ਹੈ ਜੀ, ਇੱਕੀ ਮਾਡਲ ਹੈ ਜੀ ਇਹ, ਪੰਜਾਬ ਨੰਬਰ ਪੀ ਬੀ ਤੇਰਾਂ ਜੀ, ਇੱਕੀ ਮਾਡਲ, ਸੱਤ ਲੱਖ ਅੜਤਾਲੀ ਹਜ਼ਾਰ ਇਹਦਾ ਪ੍ਰਾਈਜ਼ ਹੈ ਬਈ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਵੀਰੇ ਇਹ। ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਹੋਰ ਦਿਖਾਉਣੇ ਬਈ ਤੁਹਾਨੂੰ। ਵੀਡੀਓ ਨੂੰ ਵੱਧ ਤੋਂ ਵੱਧ ਬਈ ਸ਼ੇਅਰ ਕਰ ਦਿਓ। ਟਰਾਲੀ ਦਿਖਾਉਣੇ ਇਸ ਨੂੰ ਚੌਦਾਂ ਸੱਤ ਦੀ ਜੀ, ਵਧੀਆ ਜਾਲ ਲੱਗਿਆ ਹੋਇਆ ਜੀ, ਹੈਵੀ ਟਰਾਲੀ ਹੈ, ਨਿਊ ਮਾਡਲ ਹੈ ਜੀ। ਚੌਦਾਂ ਸੱਤ, ਦੋ ਲੱਖ ਪਝੱਤਰ ਹਜ਼ਾਰ ਰੁਪਏ ਬਈ ਰੇਟ ਇਹਦਾ। ਹੋਰ ਦਿਖਾਉਣੇ ਤੁਹਾਨੂੰ ਟਰੈਕਟਰ ਅੱਗੇ। ਮਹਿੰਦਰਾ ਚਾਰ ਸੌ ਪਝੱਤਰ, ਜੌਂਡੀਅਰ ਤਰਵੰਜਾ ਦਸ ਸੀ, side gear, power steering, heavy bumper ਲੱਗਿਆ ਹੋਇਆ ਜੀ। ਗੁੱਡੀਅਰ ਦੇ ਟਾਇਰ ਨੇ ਜੀ, ਟਾਇਰ ਹੈਗੇ ਜੀ ਪੰਜਾਹ ਪੈਸੇ, ਪੰਜਾਬ ਨੰਬਰ ਹੈ ਜੀ।
ਦੋ ਹਜ਼ਾਰ ਨੌਂ ਮਾਡਲ ਜੀ, ਪੰਜ ਲੱਖ ਪੱਚੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸਵਰਾਜ ਸੱਤ ਸੌ ਪੈਂਤੀ ਐਫ ਜੀ, ਪੰਜਾਬ ਨੰਬਰ ਜੀ, ਪਚਾਨਵੇਂ ਮਾਡਲ ਟਰੈਕਟਰ ਆ ਬਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਬਈ, ਪਚਾਨਵੇਂ ਮਾਡਲ ਹੈ ਜੀ, ਇੱਕ ਲੱਖ ਦਸ ਹਜ਼ਾਰ ਇਹਦਾ ਪ੍ਰਾਈਸ ਹੈ ਜੀ। ਨਾਲ ਖੜਾ ਸਵਰਾਜ ਸੱਤ ਸੌ ਚੁਤਾਲੀ ਐਫ ਜੀ, ਟੂ ਸਟਾਰ ਜੀ, ਕੱਟ ਮੇਸ ਚ, ਟਾਇਰ ਚਾਰ ਬਿਲਕੁਲ ਨਵੇਂ ਨੇ ਜੀ, ਹੈਵੀ ਬੰਪਰ ਲੱਗਿਆ ਹੋਇਆ ਜੀ, ਨੌਨ ਪਾਵਰ, ਸੈਂਟਰ ਗੇਅਰ ਜੀ। ਅੱਠ ਮਾਡਲ ਟਰੈਕਟਰ ਹੈ ਜੀ ਇਹ, ਦੋ ਲੱਖ ਪੰਤਾਲੀ ਹਜ਼ਾਰ ਇਹਦਾ ਪ੍ਰਾਈਸ ਹੈ ਬਈ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਜੀ ਸੋਨਾਲੀਕਾ D I ਸੱਤ ਸੌ ਪੰਜਾਹ, ਸਾਈਡ ਗੇਅਰ, ਨਾਨ ਪਾਵਰ, ਕੱਟ ਮੇ ਸਿੰਚਾਈ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਇਹ ਪੰਜਾਬ ਨੰਬਰ ਟਰੈਕਟਰ ਹੈ ਜੀ, ਪੰਜ ਮਾਡਲ ਹੈ, ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਸ ਹੈ ਬਈ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਜੀ, five star, reverse P T O, power steering ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ, ਸੈਂਟਰ ਗੇਅਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਹੈ ਜੀ, ਫਸਟ ਓਨਰ ਜੀ, ਇੱਕੀ ਮਾਡਲ, ਛੇ ਲੱਖ ਪਚਾਸੀ ਹਜ਼ਾਰ ਬਈ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਸੋਨਾਲੀਕਾ ਬਾਰਡ ਕਰੈਕ ਸੱਠ ਆਰ ਐਕਸ ਜੀ, ਈ ਪੀ ਆਈ ਡਰਾਈਵ ਜੀ, ਸਾਈਡ ਗੇਅਰ ਜੀ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਪਾਵਰ ਸਟੀਅਰਿੰਗ, ਟਾਇਰ ਹੈਗੇ ਨੇ ਅੱਸੀ ਪੈਸੇ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਆ ਬਈ। ਇਹਦਾ ਮਾਡਲ ਤੇ ਰੇਟ ਲਿਖਿਆ ਨਹੀਂ ਵੀਰੇ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਫੋਰ ਸਟਾਰ, ਕੱਟ ਮੇ ਸੇ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ, ਰਿਵਰਸ ਪੀਟੀਓ, ਨਾਨ ਪਾਵਰ, ਦਸ ਮਾਡਲ ਟਰੈਕਟਰ ਹੈ ਜੀ ਇਹ, ਤਿੰਨ ਲੱਖ ਅੱਸੀ ਹਜ਼ਾਰ ਇਹਦਾ ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਦੇ ਟਰੈਕਟਰ ਨੇ ਜੀ। ਨਾਲ ਖੜੇ ਤਰਵੰਜਾ ਦਾ ਜੌਂਡੀਅਰ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ ਜੀ। ਉੱਨੀ ਮਾਡਲ ਟਰੈਕਟਰ ਆ ਬਈ ਇਹ, ਸੱਤ ਲੱਖ ਵੀਹ ਹਜ਼ਾਰ ਪ੍ਰਾਈਜ਼ ਆ ਜੀ ਇਹਦਾ। ਨਾਲ ਖੜਾ ਜੀ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ ਆਈ ਜੀ, Side gear, power steering ਜੀ, ਡਬਲ ਡਿਸਟ੍ਰੀਬਿਊਟਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਇਹਦਾ ਵੀ ਮਾਡਲ ਤੇ ਰੇਟ ਲਿਖਿਆ ਨਹੀਂ ਵੀਰੇ। ਕਿਵੇਂ ਹੋ? ਠੀਕ। ਦੇਖਦੇ ਹੋ ਜੀ। ਸਵਰਾਜ ਅੱਠ ਸੌ ਪਚਵੰਜਾ ਜੀ, ਤਿੰਨ ਸਟਾਰ, ਰਿਵਰਸ ਪੀਟੀਓ, ਕੱਟ ਨਹੀਂ ਸੀ ਜੀ, ਨੌਨ ਪਾਵਰ, ਸੈਂਟਰ ਗੇਅਰ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਐਫ ਜੀ, ਚਾਰ star, reverse P T O, power steering ਜੀ, ਸੈਂਟਰ ਗੇਅਰ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪੰਦਰਾਂ ਮਾਡਲ ਹੈ ਇਹ, ਪੰਜ ਲੱਖ ਚਾਲੀ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਵਧੀਆ ਡੈਕ ਲੱਗਿਆ ਹੋਇਆ ਜੀ, ਟਾਇਰ ਚਾਰੇ ਬਿਲਕੁਲ ਨਵੇਂ ਨੇ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ star, reverse P T O, power steering, hood ਵਾਲੀ ਛਤਰੀ। ਇਹ ਟਰੈਕਟਰ ਸਤਾਰਾਂ ਮਾਡਲ ਹੈ, ਅਠਾਰਾਂ ਦੀ ਕਾਪੀ ਹੈ, ਪੰਜ ਲੱਖ ਪਝੱਤਰ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਪੰਜਾਬ ਨੰਬਰ ਹੈ ਜੀ, ਡਬਲ ਡਿਸਟ੍ਰੀਬਿਊਟਰ ਵਾਲੀ ਛਤਰੀ ਲੱਗੀ ਹੋਈ ਹੈ ਜੀ।
ਮੈਂ ਕਿਹਾ ਇਹਦੇ ਵਿੱਚ ਰੱਖ ਲੈ।
ਕਿਆ ਓਏ, ਟਰੈਕਟਰ ਟਰੈਕਟਰ ਖੜਾਉਣੇ ਆ?
ਟਰੈਕਟਰ ਲਿਆਇਆ ਕੋਪ ਵਾਲਾ।
ਕਿਹਦਾ?
ਕੋਪ ਵਾਲਾ।
ਕਿੱਥੇ ਲਾ ਦੋ ਫਿਰ ਤੇ, ਜਿੱਥੇ ਮਰਜ਼ੀ ਲਾ ਦੇ।
ਉਹਦਾ ਮੇਰੇ ਉਹਦਾ ਮਾਡਲ ਚਾਰ ਲਿਖਿਆ ਹੀ, ਇਹਦਾ ਮੇਰਾ ਸਾਲਾ ਘਪਲਾ ਜਾ, ਇਹਦੇ ਕਾਪੀ ਤੇ ਨਾ ਤਾਂ ਇੱਕ ਲਿਖਿਆ ਨਾ ਚਾਰ।
ਹੁਣ ਲੈਤਾ ਸੀ?
ਇਹਨੇ ਪਿੱਛੇ ਲੈਤਾ ਸੀ ਚਾਰ ਦੇ।
ਅੱਛਾ।
ਉਹਨੂੰ ਬਾਡੀ ਤੇ ਇੱਕ ਪਾਸੇ ਚਾਰ ਲਿਖਿਆ ਪਿਆ, ਇੱਕ ਨੰਬਰ ਪਲੇਟ ਦੀ ਤੇ ਪੰਪ ਕੋਲੇ ਦੋ ਹਜ਼ਾਰ ਇੱਕ ਹੈ ਭੈਣ ਦਾ ਯਾਰ।
ਅੱਛਾ ਜੀ।
ਹੁਣ ਘਪਲਾ ਕਰਿਆ।
ਇੱਥੇ ਲਾ ਦੋ ਹੈ।
ਚਾਰ ਮਾਡਲ ਲਿਖਾ ਦਿੰਦਾ ਉਹਨਾਂ ਨੇ।
ਇੱਥੇ ਲਾ ਦੇ। ਲਿਖ ਦੇਣਗੇ ਆਪ ਹੀ ਬਸ। ਆਉਣਾ ਇੱਥੇ, ਆਉਣਾ ਮੈਂ ਇੱਥੇ ਹੀ ਆਉਣਾ। ਦੇਖੋ ਗੁਰਬਾਜ ਪੈਡੀ ਚੋਪਰ ਜੀ, ਵੀਹ ਮਾਡਲ ਹੈ ਜੀ ਇਹ, ਇੱਕ ਲੱਖ ਪੰਤਾਲੀ ਹਜ਼ਾਰ ਇਹਦਾ ਰੇਟ ਹੈ ਜੀ। ਕੰਡੀਸ਼ਨ ਚੈੱਕ ਕਰੋ ਜੀ। ਬਰਨਾਲਾ ਟਰੈਕਟਰ ਮੰਡੀ 'ਚ ਹੈ ਜੀ। ਨਾਲ ਖੜ੍ਹੇ ਚੀਮਾ ਮੰਡੀ ਜਗਤੀਤ ਜੀ, ਰਿਪੇਅਰ ਫੁੱਲ ਹੋਈ ਹੋਈ। ਇਹ ਹੈ ਜੀ ਉੱਨੀ ਮਾਡਲ, ਇੱਕ ਲੱਖ ਸੱਠ ਹਜ਼ਾਰ ਰੇਟ ਹੈ ਜੀ ਇਹਦਾ। ਆਪਣੇ ਵੀਰੇ ਕਿਹੜਾ ਪਿੰਡ ਹੈ?
ਜਗਜੀਤਪੁਰਾ ਵੀਰੇ।
ਆਪਣਾ ਮੋਬਾਈਲ ਨੰਬਰ ਕੀ ਆ?
ਮੋਬਾਈਲ ਨੰਬਰ ਬਾਈ ਅਠਾਸੀ ਚਾਰ ਛਿਹੱਤਰ ਛਿਆਲੀ ਦੋ ਛਿਆਹਠ।
ਅਠਾਸੀ ਅਠਾਸੀ ਚਾਰ ਛਿਹੱਤਰ ਛਿਆਲੀ ਦੋ ਛਿਆਹਠ।
ਛਿਆਲੀ ਦੋ ਛਿਆਹਠ।
ਲਓ ਜੀ, ਬਾਈ ਨਾਲ ਕੰਟੈਕਟ ਕਰ ਸਕਦੇ ਹੋ ਜੇ ਕਿਸੇ ਨੂੰ ਤੂੜੀ ਵਾਲੀ ਮਸ਼ੀਨ ਦੀ ਲੋੜ ਹੈ ਜੀ। ਉਹਨਾਂ ਦਿਖਾ ਦਿੰਦੇ ਹਾਂ। ਮੈਸੀ ਫਰਗੂਸਨ ਬਵੰਜਾ ਪੰਤਾਲੀ ਮਹਾਨ ਡੀ I ਜੀ, ਪੰਜਾਬ ਨੰਬਰ ਹੈ ਜੀ, ਪੀ ਵੀ ਗਿਆਰਾਂ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਨੌਨ ਪਾਵਰ ਹੈ। ਤਿੰਨ ਮਾਡਲ ਟਰੈਕਟਰ ਹੈ ਜੀ, ਦੋ ਹਜ਼ਾਰ ਤਿੰਨ ਜੀ। ਦੋ ਲੱਖ ਪੰਦਰਾਂ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਮਹਿੰਦਰਾ ਦੋ ਸੌ ਪਝੱਤਰ ਡੀ I ਜੀ, ਡੀ I ਦੋ ਸੌ ਪਝੱਤਰ ਮਹਿੰਦਰਾ। ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਨੌਨ ਪਾਵਰ, ਹੈਵੀ ਬੰਪਰ ਲੱਗਿਆ ਹੋਇਆ ਜੀ, ਸੈਂਟਰ ਗੇਅਰ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਦੋ ਹਜ਼ਾਰ ਮਾਡਲ ਹੈ ਜੀ, ਦੋ ਲੱਖ ਅਠਾਈ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਰਜਨ ਅਲਟਰਾ ਵਨ ਛੇ ਸੌ ਪੰਜ ਡੀ I ਜੀ, ਪਾਵਰ ਸਟੀਅਰਿੰਗ ਜੀ, ਸੈਂਟਰ ਗੇਅਰ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ, ਕਿ ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਉੱਨੀ ਮਾਡਲ ਹੈ, ਉੱਨੀ ਮਾਡਲ, ਪੰਜ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਟਾਇਰ ਚਾਰੇ ਬਿਲਕੁਲ ਨਵੇਂ, ਸੈਂਟਰ ਗੇਅਰ ਹੈ ਜੀ, ਨੌਨ ਪਾਵਰ ਕੱਟ ਮੇਸੇ ਜੀ। ਇਹ ਇੱਕ ਮਾਡਲ ਟਰੈਕਟਰ, ਦੋ ਲੱਖ ਵੀਹ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਮੰਡੀ ਬਹੁਤ ਭਰੀ ਹੈ ਬਈ ਕਿਹਾ। ਤੁਹਾਨੂੰ ਹੁਣ ਦਿਖਾਉਂਦੇ ਆ ਬਈ ਸੀਰੇ ਦੇ ਟਰੈਕਟਰ ਜਾ ਕੇ, ਸੰਘੇੜਿਆਂ ਦੇ ਸੀਰਾ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਈ।
ਉਹ ਮੈਂ ਨਾ ਮੰਡੀ ਤੇ ਵਗ ਗਿਆ, ਇਹਨੇ ਮੈਨੂੰ ਮਗਰੋਂ ਫੋਨ ਕਰਤਾ।
ਦੇਖੋ ਜੀ, ਉਨਾਹਠ ਗਿਆਰਾਂ, ਐਚ ਐਮ ਟੀ ਉਨਾਹਠ ਗਿਆਰਾਂ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰੋ ਜੀ। ਨੌਨ ਪਾਵਰ ਟੀ ਉਨਾਹਠ ਗਿਆਰਾਂ, ਪੰਜਾਬ ਨੰਬਰ ਹੈ ਜੀ ਇਹ। ਨੜਿਨਵੇਂ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਆ ਜੀ। ਨਾਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ ਜੀ, ਵਨ ਸਟਾਰ, ਕੱਟ ਮੇਸੇ ਜੀ, ਸੈਂਟਰ ਗੇਅਰ, ਦੋ ਹਜ਼ਾਰ ਤਿੰਨ ਮਾਡਲ ਹੈ ਜੀ। ਦੋ ਲੱਖ ਪੈਂਹਠ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਟਾਇਰਾਂ ਦੀ ਕੰਡੀਸ਼ਨ ਚੈੱਕ ਕਰ ਲਓ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਜੀ, ਚਾਰ ਸੌ ਜੀ, ਕੱਟ ਮੇਸੇ 'ਚ। ਪਿਛਲੇ ਟਾਇਰ ਨਵੇਂ ਨੇ, ਬਿਲਕੁਲ ਮੂਹਰਲੇ ਘਸੇ ਹੋਏ ਨੇ। ਪੰਜਾਬ ਨੰਬਰ ਟਰੈਕਟਰ ਹੈ ਜੀ। ਪਚਾਨਵੇਂ ਮਾਡਲ ਹੈ ਜੀ ਇਹ। ਇੱਕ ਲੱਖ ਪਚਾਸੀ ਹਜ਼ਾਰ ਰੇਟ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਜੀ ਇਹ। ਨਾਲ ਖੜਾ ਜੀ ਸੋਨਾਲੀਕਾ ਸੱਤ ਸੌ ਪੰਜਾਹ ਇੰਟਰਨੈਸ਼ਨਲ ਡੀ I, tyre ਹੈਗੇ ਨੇ ਪੰਜਾਹ ਪੈਸੇ, ਕੱਟ ਮੇਸੇ 'ਚ ਜੀ, ਨੌਨ ਪਾਵਰ ਹੈ, ਸੈਂਟਰ ਗੇਅਰ ਹੈ ਜੀ। ਦੋ ਹਜ਼ਾਰ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪੱਚੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਡੀ I ਸੱਤ ਸੌ ਪੰਜਾਹ ਸੋਨਾਲੀਕਾ ਇੰਟਰਨੈਸ਼ਨਲ, ਟਾਇਰ ਚਾਰੇ ਬਿਲਕੁਲ ਨਵੇਂ ਨੇ, side gear, non power, double distributor ਲੱਗਿਆ ਹੋਇਆ ਜੀ। ਚੌਦਾਂ ਮਾਡਲ ਟਰੈਕਟਰ ਹੈ ਜੀ ਇਹ। ਤਿੰਨ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਛੱਤੀ ਤੀਹ ਫੋਰਡ ਨਿਊ ਹਾਲੈਂਡ ਜੀ। ਟਾਇਰ ਘਸੇ ਹੋਏ ਨੇ ਜੀ, non power, centre gear, hood ਵਾਲੀ ਛਤਰੀ ਲੱਗੀ ਹੋਈ ਹੈ ਜੀ। ਦੋ ਹਜ਼ਾਰ ਤਿੰਨ ਮਾਡਲ ਟਰੈਕਟਰ ਹੈ ਜੀ ਇਹ। ਦੋ ਲੱਖ ਪੰਜਾਹ ਹਜ਼ਾਰ ਇਹਦਾ ਰੇਟ ਹੈ ਜੀ।
ਨਾਲ ਖੜਾ ਜੀ ਸੋਨਾਲੀਕਾ D I R X ਸੱਠ, ਹੁੱਡ ਵਾਲੀ ਛਤਰੀ ਲੱਗੀ ਹੋਈ ਹੈ ਜੀ। ਪੰਜਾਬ ਨੰਬਰ ਟਰੈਕਟਰ ਹੈ ਜੀ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ ਹੈ ਜੀ। ਸਤਾਰਾਂ ਮਾਡਲ ਹੈ, ਪੰਜ ਲੱਖ ਪੰਦਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਹੈਗਾ ਸਟੈਂਡਰਡ ਡੀ ਆਈ ਚਾਰ ਸੌ ਪੰਜਾਹ ਜੀ, ਕੱਟ ਮੂੰਹ ਜੀ, ਪੰਜਾਬ ਨੰਬਰ ਹੈ ਜੀ, ਸੈਂਟਰ ਗੇਅਰ, ਨਾਨ ਪਾਵਰ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ। ਸਟੈਂਡਰਡ ਚਾਰ ਇਹ ਹੈ ਜੀ ਦੋ ਹਜ਼ਾਰ ਨੌ ਮਾਡਲ, ਤਿੰਨ ਲੱਖ ਪੰਦਰਾਂ ਹਜ਼ਾਰ ਦਾ ਪ੍ਰਾਈਜ਼ ਹੈ ਜੀ। ਬਰਨਾਲਾ ਟਰੈਕਟਰ ਮੰਡੀ ਟਰੈਕਟਰ ਨੇ ਬਈ ਇਹ। ਨਾਲ ਖੜਾ ਗਾ ਅਰਜਨ ਪੰਜ ਸੌ ਪਚਵੰਜਾ ਡੀ ਆਈ, ਪੰਜਾਬ ਨੰਬਰ ਹੈ ਜੀ, ਪਾਵਰ ਸਟੀਅਰਿੰਗ, ਟਾਇਰ ਚਾਰੇ ਬਿਲਕੁਲ ਨਵੇਂ ਨੇ ਜੀ, ਸਾਈਡ ਗੇਅਰ, ਡਬਲ ਡਿਸਟ੍ਰੀਬਿਊਟਰ, ਉੱਨੀ ਮਾਡਲ ਹੈ ਜੀ ਇਹ, ਪੰਜ ਲੱਖ ਪੈਂਤੀ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ Kubota, double P T O, double clutch, side gear, power steering, tyre ਚਾਰੇ ਬਿਲਕੁਲ ਨਵੇਂ ਨੇ ਜੀ, ਡਬਲ ਡਿਸਟ੍ਰੀਬਿਊਟਰ ਲੱਗਿਆ ਹੋਇਆ ਜੀ। ਇਹ ਐਮ ਯੂ ਬਵੰਜਾ ਜੀ ਪਚਵੰਜਾ ਜ਼ੀਰੋ ਦੋ, ਪਿਛਲੇ ਟਾਇਰ ਸੋਲਾਂ ਨੇ ਜੀ ਇਹਦੇ, ਬਾਈ ਮਾਡਲ ਹੈ ਇਹ, ਸੱਤ ਲੱਖ ਪੈਂਹਠ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਜੀ ਮਹਿੰਦਰਾ ਅਲਟਰਾ ਵਨ ਛੇ ਸੌ ਪੰਜ ਡੀ ਆਈ, ਟਾਇਰ ਚਾਰੇ ਬਿਲਕੁਲ ਨਵੇਂ ਜੀ, ਪੰਜਾਬ ਨੰਬਰ ਟਰੈਕਟਰ ਹੈ ਜੀ ਇਹ, ਪਾਵਰ ਸਟੀਅਰਿੰਗ ਹੈ ਜੀ, ਸਾਈਡ ਗੇਅਰ, ਸੋਲਾਂ ਮਾਡਲ ਟਰੈਕਟਰ ਹੈ ਜੀ ਇਹ, ਚਾਰ ਲੱਖ ਅਠਾਨਵੇਂ ਹਜ਼ਾਰ ਇਹਦਾ ਰੇਟ ਹੈ ਜੀ, ਪੰਜਾਬ ਨੰਬਰ ਹੈ। ਨਾਲ ਖੜਾ ਜੀ ਜੌਂਡੀਅਰ ਸਲੈਟ ਹੀ ਸਵਰਾਜ ਫਾਈਵ ਸਟਾਰ ਜੀ, ਡਬਲ ਐਕਟਿੰਗ ਪਾਵਰ ਸਟੀਅਰਿੰਗ, ਬਵੰਜਾ ਦਸ John Deere, side gear, tyre ਚਾਰੇ ਬਿਲਕੁਲ ਨਵੇਂ ਨੇ ਜੀ, ਹੈਵੀ ਬੰਪਰ, ਪੰਜਾਬ ਨੰਬਰ ਟਰੈਕਟਰ ਵੀ। ਇਹ ਹੈ ਜੀ ਤੇਈ ਮਾਡਲ, ਥੋੜ੍ਹੇ ਘੰਟੇ ਚੱਲੇ ਹੋਏ, ਤੇਈ ਮਾਡਲ ਹੈ ਜੀ, ਅੱਠ ਲੱਖ ਤੇਰਾਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜ੍ਹਾ ਫਾਰਮ ਟਰੈਕ ਸੱਠ ਜੀ, ਟਰਾਲੀਆਂ ਦੇਖੋ ਗਿਆਰਾਂ ਸਾਢੇ ਛੇ, ਗਿਆਰਾਂ ਸਾਢੇ ਛੇ। ਟਾਇਰ ਦੇਖੋ, ਟਾਇਰ ਵਧੀਆ, ਨਾਲ ਬੈੱਡ ਆ ਜੀ। ਸਤਾਰਾਂ ਮਾਡਲ ਹੈ ਇਹ ਟਰਾਲੀ, ਇੱਕ ਲੱਖ ਪਚਵੰਜਾ ਹਜ਼ਾਰ ਇਹਦਾ ਰੇਟ ਆ ਜੀ। ਨਾਲ ਖੜੇ ਜੀ ਇੱਕ ਹੋਰ ਗਿਆਰਾਂ ਸਾਢੇ ਛੇ, ਇਹ ਚੌਵੀ ਮਾਡਲ, ਡਬਲ ਟਰੀ ਜੀ। ਇਹਦਾ ਰੇਟ ਹੈ ਜੀ ਇੱਕ ਲੱਖ ਸੱਠ ਹਜ਼ਾਰ। ਨਾਲ ਖੜੇ ਬਾਰਾਂ ਸਾਢੇ ਛੇ, ਬੈੱਡ ਲੱਗਿਆ ਹੋਇਆ ਜੀ। ਇਹ ਬਾਈ ਮਾਡਲ, ਇਹਦਾ ਰੇਟ ਹੈ ਜੀ ਇੱਕ ਲੱਖ ਪਚਾਨਵੇਂ ਹਜ਼ਾਰ। ਇੱਧਰ ਹੀ ਜਾਂਦੇ ਦੇਖੋ ਜੀ, ਟਰੈਕਟਰ ਹਜੇ ਆਈ ਜਾਂਦੇ ਨੇ।
ਆਹੋ, ਵਿਚਲਾ ਲੈ ਗਏ।
ਸੋਨਾਲੀਕਾ ਇੰਟਰਨੈਸ਼ਨਲ ਡੀ I ਸੱਤ ਸੌ ਪੰਤਾਲੀ ਜੀ। ਟਾਇਰ ਦੇਖੋ, ਸਾਈਡ ਗੇਅਰ, ਪਾਵਰ ਸਟੀਅਰਿੰਗ ਜੀ, ਸਤਾਰਾਂ ਮਾਡਲ।
ਝੋਟਾ ਦੇਖੋ ਜੀ, ਫੋਰ ਬਾਈ ਫੋਰ B K T ਦੇ ਟਾਇਰ ਨੇ, ਪਿਛਲੇ ਟਾਇਰ ਅਠਾਰਾਂ ਦੇ ਨੇ ਜੀ, ਮੂਹਰੇ ਬਾਰਾਂ ਚਾਰ ਚੌਵੀ ਦੇ ਨੇ, ਹੈਵੀ ਹੈਵੀ ਵੇਟ ਨੇ। ਮੂਹਰੇ ਹੁੱਡ ਵਾਲੀ ਛਾਤੀ ਲੱਗੀ ਹੋਈ ਹੈ ਜੀ। ਬਾਈ ਮਾਡਲ, ਨੌ ਲੱਖ ਸੱਤਰ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸਵਰਾਜ ਅੱਠ ਸੌ ਪਚਵੰਜਾ ਐਫ ਫਾਈਵ ਸਟਾਰ ਜੀ, power steering, side gear. Mahindra ਪੰਜ ਸੌ ਪਚਾਸੀ D I non power, tyre ਘਸੇ ਹੋਏ ਨੇ ਜੀ ਇਹਦੇ, ਸੈਂਟਰ ਗੇਅਰ ਜੀ। ਪੰਜਾਬ ਨੰਬਰ ਆ, ਪੀ ਬੀ ਉੱਨੀ ਜੀ, ਸਤਾਨਵੇਂ ਮਾਡਲ ਹੈ ਜੀ, ਦੋ ਲੱਖ ਸੱਠ ਹਜ਼ਾਰ ਇਹਦਾ ਰੇਟ ਹੈ ਜੀ। ਨਾਲ ਖੜਾ ਸੋਨਾਲੀਕਾ ਸਿਕੰਦਰਾ ਜੀ, ਡੀ I ਸੱਠ, side gear, power steering, tyre ਚਾਰੇ ਬਿਲਕੁਲ ਨਵੇਂ ਨੇ ਜੀ। ਪੰਜਾਬ ਨੰਬਰ ਹੈ, ਵੀਹ ਮਾਡਲ ਆ, ਪੰਜ ਲੱਖ ਪਚਾਨਵੇਂ ਹਜ਼ਾਰ ਇਹਦਾ ਪ੍ਰਾਈਜ਼ ਹੈ ਜੀ। ਨਾਲ ਖੜਾ ਅਰਜਨ ਨੋਵੋ ਮਹਿੰਦਰਾ ਛੇ ਸੌ ਪੰਜ ਡੀ I ਜੀ, ਪਾਵਰ ਸਟੀਅਰਿੰਗ, ਸਾਈਡ ਗੇਅਰ, tyre ਚਾਰੇ ਬਿਲਕੁਲ ਨਵੇਂ, ਡਬਲ ਡਿਸਟ੍ਰੀਬਿਊਟਰ ਲੱਗਿਆ ਜੀ। ਪੰਜਾਬ ਨੰਬਰ ਪੀ ਬੀ ਤੇਰਾਂ ਜੀ, ਪੰਦਰਾਂ ਮਾਡਲ, ਪੰਜ ਲੱਖ ਪਚਾਸੀ ਹਜ਼ਾਰ ਇਹਦਾ ਰੇਟ ਹੈ ਜੀ।